ਬਲਜੀਤ ਦੋਸਾਂਝ ਦਾ ਜੋ ਕੱਲ ਕੰਸਰਟ ਹੋਇਆ ਕੈਨੇਡਾ ਦੇ ਅੰਦਰ ਉਹ ਇੱਕ ਅਦਭੁਤ ਨਜ਼ਾਰਾ ਸੀ ਸ਼ਾਇਦ ਇਤਿਹਾਸ ਕਿਸੇ ਨੇ ਨਹੀਂ ਦੇਖਿਆ ਹੋਊਗਾ ਇਸ ਪੱਧਰ ਦੇ ਉੱਤੇ ਕਿ ਪੂਰੇ-ਪੂਰੇ ਸਟੇਡੀਅਮ ਭਰ ਜਾਣ ਔਰ ਉਸ ਤੋਂ ਵੱਡਾ ਕੰਮ ਵੀ ਸੀ ਕਿ ਉੱਥੋਂ ਦੇ ਚੁਣੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਥੇ ਪਹੁੰਚਦੇ ਨੇ ਉਹਨਾਂ ਨੂੰ ਵਧਾਈ ਦਿੰਦੇ ਨੇ ਇਹ ਬਹੁਤ ਇੱਕ ਅਦਭੁਤ ਨਜ਼ਾਰਾ ਹੈ ਇਸ ਨਾਲ ਸਾਰੀ ਦੇਸ਼ ਔਰ ਦੁਨੀਆ ਦੇ ਅੰਦਰ ਸੇ ਕੌਮ ਦਾ ਮਾਣ ਵੜਿਆ ਮੈਂ ਇਸ ਗੱਲ ਦੀ ਵਧਾਈ ਦਿੰਦਾ ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਸਟਿਨ ਟਰੂਡੋ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਇੱਕ ਨੌਜਵਾਨ ਦੀ ਹੌਸਲਾ ਵਸਾਈ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਗਿਆ ਪਰ ਉਸ ਤੋਂ ਬਾਅਦ ਜਿਹਨਾਂ ਨੇ ਟਵੀਟ ਕੀਤਾ ਉਹ ਟਵੀਟ ਕਰਕੇ ਜਿਸ ਤਰੀਕੇ ਉਹ ਚਪਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਨੂੰ ਵੀ ਗੱਲ ਕਰਨਾ ਇੰਡੀਆ ਦਾ ਨਾਮ ਨਾ ਲੈਣਾ ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੋਸਾਂਝ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮਨਫ਼ੀ ਕਰ ਦੇਣਾ ਭਾਰਤ ਨੂੰ ਮਨਫ਼ੀ ਕਰ ਦੇਣਾ ਇਹ ਬਹੁਤ ਹੀ ਇੱਕ ਮੰਤਪਾਗੀ ਕਰਨਾ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਮਾ ਹੁੰਦੀ ਹੈ ਇੱਕ ਪਦ ਦੀ ਬਹੁਤ ਵੱਡੀ ਉਨਾਂ ਦਾ ਇੱਕ ਸਨਮਾਨ ਹੁੰਦਾ ਹੈ ਉਹਨਾਂ ਨੂੰ ਇਸ ਨੂੰ ਬਰਕਰਾਰ ਰੱਖਣਾ ਚਾਹੀਦਾ ਸੀਗਾ ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹਨਾਂ ਨਫ਼ਰਤ ਚੱਲ ਕੇ ਇਹ ਭਾਰਤ ਇੱਕ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ ਇਸ ਦੀ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਵਲਜੀਤ ਦੋਸਾਂਜ ਦਾ ਜੋ ਕੱਲ ਕੰਸਰਟ ਹੋਇਆ ਕੈਨੇਡਾ ਦੇ ਅੰਦਰ ਉਹ ਇੱਕ ਅਦਭੁਤ ਨਜ਼ਾਰਾ ਸੀ ਸ਼ਾਇਦ ਇਤਿਹਾਸ ਕਿਸੇ ਨੇ ਨਹੀਂ ਦੇਖਿਆ ਹੋਊਗਾ ਇਸ ਪੱਧਰ ਦੇ ਉੱਤੇ ਕਿ ਪੂਰੇ ਪੂਰੇ ਸਟੇਡੀਅਮ ਭਰ ਜਾਣ ਔਰ ਉਸ ਤੋਂ ਵੱਡਾ ਕੰਮ ਵੀ ਸੀ ਕਿ ਉੱਥੋਂ ਦੇ ਚੁਣੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਥੇ ਪਹੁੰਚਦੇ ਨੇ ਉਹਨਾਂ ਨੂੰ ਵਧਾਈ ਦਿੰਦੇ ਨੇ ਇਹ ਬਹੁਤ ਇੱਕ ਅਦਭੁਤ ਨਜ਼ਾਰਾ ਹੈ ਇਹਦੇ ਨਾਲ ਸਾਰੀ ਦੇਸ਼ ਔਰ ਦੁਨੀਆ ਦੇ ਅੰਦਰ ਸੇ ਕੌਮ ਦਾ ਮਾਣ ਵੜਿਆ ਮੈਂ ਇਸ ਗੱਲ ਦੀ ਵਧਾਈ ਦਿੰਦਾ ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਸਟਿਨ ਟਰੂਡੋ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਇੱਕ ਨੌਜਵਾਨ ਦੀ ਹੌਂਸਲਾ ਵਜ਼ਾਈ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਗਿਆ ਪਰ ਉਸ ਤੋਂ ਬਾਅਦ ਜਿਹਨਾਂ ਨੇ ਟਵੀਟ ਕੀਤਾ ਉਹ ਟਵੀਟ ਕਰਕੇ ਜਿਸ ਤਰੀਕੇ ਉਹ ਚ ਭਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਨੂੰ ਵੀ ਗੱਲ ਕਰਨਾ ਇੰਡੀਆ ਦਾ ਨਾਮ ਨਾ ਲੈਣਾ ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੁਸਾਂਝ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮੰਨਫੀ ਕਰ ਦੇਣਾ ਭਾਰਤ ਨੂੰ ਮੰਨਫੀ ਕਰ ਦੇਣਾ ਇਹ ਬਹੁਤ ਹੀ ਇੱਕ ਮੰਤਪਾਗੀ ਕਰਨਾ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਮਾ ਹੁੰਦੀ ਇੱਕ ਪਦ ਦੀ ਬਹੁਤ ਵੱਡੀ ਉਹਨਾਂ ਦਾ ਇੱਕ ਸਨਮਾਨ ਹੁੰਦਾ ਹੈ ਉਹਨਾਂ ਨੂੰ ਇਸ ਨੂੰ ਬਰਕਰਾਰ ਰੱਖਣਾ ਚਾਹੀਦਾ ਸੀਗਾ ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹਨਾਂ ਨਫਰਤ ਚੱਲ ਕੇ ਇਹ ਭਾਰਤ ਇਹ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ ਇਸ ਦੀ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਹਾਂ